ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਹ ਮੁਹੰਮਦ ਲਿਖਦਾ ਹੈ, ਵੀਰ ਸਿੰਘ ਨੂੰ ਮਾਰਿਆ ਡਾਹ ਤੋਪਾਂ, ਨਹੀਂ ਛੱਡਿਆ ਸਾਧ ਤੇ ਸੰਤ ਮੀਆਂ। ਇਹ ਉਸ ਵੇਲੇ ਦੀ ਗੱਲ ਹੈ ਜਦੋਂ ਸਰਕਾਰ ਰਣਜੀਤ ਸਿੰਘ ਤੋਂ ਬਾਅਦ ਡੋਗਰਿਆਂ ਤੇ ਕੁਝ ਸਰਦਾਰਾਂ ਦੀ ਲਾਲਚ ਤੇ ਬਦ ਅਖਲਾਕੀ ਨੇ ਲਾਹੌਰ ਦਰਬਾਰ ਨੂੰ ਖਾਨਾ ਜੰਗੀ ਦਾ ਮੈਦਾਨ ਬਣਾ ਦਿੱਤਾ। ਸਰਕਾਰ ਖੜਕ ਸਿੰਘ, ਕੰਵਰ ਨੌਨਿਹਾਲ ਸਿੰਘ, ਸਰਕਾਰ ਸ਼ੇਰ ਸਿੰਘ, ਉਹਨਾਂ ਦਾ ਪੁੱਤਰ ਪ੍ਰਤਾਪ ਸਿੰਘ ਅੱਗੜ ਪਿੱਛੜ ਕਤਲ ਕਰ ਦਿੱਤੇ ਗਏ। ਉਧਰ ਨਾਲ ਹੀ ਧਿਆਨ ਸਿੰਘ ਡੋਗਰਾ ਹੈ ਜਿਹੜਾ, ਉਹ ਵੀ ਕਤਲ ਕਰ ਦਿੱਤਾ ਜਾਂਦਾ ਹੈ। ਸੰਧਾਵਾਲੀਆਂ ਨੇ ਜਦੋਂ ਧਿਆਨ ਸਿੰਘ ਡੋਗਰੇ ਨੂੰ ਕਤਲ ਕੀਤਾ ਤੇ ਉਹਦੇ ਪੁੱਤਰ ਨੇ ਫੌਜਾਂ ਨੂੰ ਭੜਕਾ ਕੇ ਸੰਧਾਵਾਲੀਏ ਕਤਲ ਕਰਵਾਏ। ਇਧਰ ਦਲੀਪ ਸਿੰਘ ਤਖਤ ਉੱਤੇ ਬੈਠਦਾ ਹੈ ਤੇ ਹੀਰਾ ਸਿੰਘ, ਧਿਆਨ ਸਿੰਘ ਦਾ ਪੁੱਤਰ ਹੈ ਜਿਹੜਾ, ਉਹ ਵਜ਼ੀਰ ਬਣਦਾ ਹੈ। ਇਸ ਬੰਦੇ ਨੇ ਆਪਣੇ ਸਮੇਂ ਦੇ ਵਿੱਚ 12 ਦੇ ਕਰੀਬ ਛੋਟੇ ਵੱਡੇ ਜਿਹੜੇ ਸਰਦਾਰ ਸਨ, ਪੰਥ ਪ੍ਰਸਤ ਸਨ, ਉਹਨਾਂ ਨੂੰ ਇਹਨੇ ਕਤਲ ਕਰਵਾਇਆ ਹੈ। ਸਭ ਤੋਂ ਵੱਡਾ ਕਲੰਕ ਜਿਹੜਾ ਇਸ ਦੇ ਮੱਥੇ ਦੇ ਉੱਤੇ ਲੱਗਦਾ ਹੈ, ਉਹ ਆ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲਿਆਂ ਦੇ ਕਤਲ ਦਾ। ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲੇ ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ, ਮਾਝੇ ਦੇ ਇਲਾਕੇ ਦੇ ਵਿੱਚ ਉਹਨਾਂ ਦੇ ਬੇਅੰਤ ਡੇਰੇ ਮੌਜੂਦ ਸਨ। ਸਭ ਤੋਂ ਵੱਡਾ ਡੇਰਾ ਉਹਨਾਂ ਦਾ ਨੌਰੰਗਾਬਾਦ ਸੀ, ਅੰਮ੍ਰਿਤਸਰ ਦੇ ਲਾਗੇ, ਜਿੱਥੇ ਕਿਲ੍ਹਾਨੁਮਾ ਉਹਨਾਂ ਦਾ ਡੇਰਾ ਸੀ, ਜਿੱਥੇ ਅਸਲਾ ਬਰੂਦ ਸੰਭਾਲਿਆ ਹੋਇਆ ਸੀ। ਉਹਨਾਂ ਦੇ ਕੋਲ ਤਕਰੀਬਨ 1200 ਪੈਦਲ, 300 ਅਸਵਾਰ ਤੇ ਦੋ ਤੋਪਾਂ ਹਰ ਸਮੇਂ ਮੌਜੂਦ ਰਹਿੰਦੀਆਂ ਸਨ। ਬਾਣੀ ਤੇ ਬਾਣੇ ਦੇ ਵਿੱਚ ਪਰਪੱਕ ਸੰਤ ਸਿਪਾਹੀ ਦੀ ਮੂਰਤ। ਉਹ ਵੀ ਕਾਫੀ ਚਿੰਤਤ ਸਨ ਲਾਹੌਰ ਦਰਬਾਰ ਅੰਦਰ ਜੋ ਕੁਝ ਵਾਪਰ ਰਿਹਾ ਸੀ ਇਹਨੂੰ ਦੇਖ ਕੇ। ਲਾਹੌਰ ਦਰਬਾਰ ਨਾਲ ਖਫਾ ਹੋਏ ਜਾਂ ਉੱਥੋਂ ਕੱਢੇ ਹੋਏ ਬੰਦੇ ਬਾਬਾ ਬੀਰ ਸਿੰਘ ਹੋਣਾਂ ਕੋਲ ਆ ਕੇ ਠਹਿਰਦੇ ਸਨ। ਬਾਬਾ ਬੀਰ ਸਿੰਘ ਹੋਣਾਂ ਦਾ ਉਸ ਵਕਤ ਦੀ ਖਾਲਸਾ ਫੌਜ ਦੇ ਅੰਦਰ ਬੜਾ ਸਤਿਕਾਰ ਸੀਗਾ ਜੀ।
ਹੀਰਾ ਸਿੰਘ ਤੇ ਉਹਦਾ ਗੁਰੂ ਜੱਲਾ ਜਾਣਦੇ ਸਨ ਕਿ ਜਿੰਨਾ ਚਿਰ ਇਹ ਮਹਾਂਪੁਰਖ ਜਿਉਂਦਾ ਹੈ, ਓਨਾ ਚਿਰ ਅਸੀਂ ਆਪਣੇ ਮਨਸੂਬਿਆਂ ਦੇ ਵਿੱਚ ਸਫਲ ਨਹੀਂ ਹੋ ਸਕਦੇ। ਇਹਨਾਂ ਦੇ ਸ਼ਾਤਰ ਦਿਮਾਗ ਨੇ ਫਿਰ ਇੱਕ ਸਕੀਮ ਘੜੀ। ਇਹਨਾਂ ਨੇ ਗੁਲਾਬ ਸਿੰਘ ਕਲਕੱਤੀਆ ਤੇ ਉਹਦੇ ਨਾਲ ਹੀ ਮਹਿਤਾਬ ਸਿੰਘ ਮਜੀਠੀਏ ਨੂੰ ਭੇਜਿਆ ਤੇ ਇਹਨਾਂ ਨੇ ਜਾ ਕੇ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲੇ ਜਿਹੜੇ ਮੁੱਠਿਆਂ ਵਾਲੇ ਡੇਰੇ ਦੇ ਵਿੱਚ ਮੌਜੂਦ ਸਨ ਉਦੋਂ, ਉਹਨਾਂ ਨੂੰ ਜਾ ਕੇ ਕੁਝ ਝੂਠੀਆਂ ਮੂਠੀਆਂ ਚਿੱਠੀਆਂ ਦਿਖਾਈਆਂ ਵੀ ਜੇ ਕਿਤੇ ਤੁਸੀਂ ਅਤਰ ਸਿੰਘ ਸੰਧਾਵਾਲੀਏ ਨੂੰ ਬੁਲਾ ਲਓ ਤੇ ਸਾਰੀਆਂ ਫੌਜਾਂ, ਸਾਰੇ ਜਰਨੈਲ ਸਿੱਖ ਉਹਨਾਂ ਦੇ ਮਗਰ ਖਲੋਣਗੇ ਤੇ ਆਪਾਂ ਜਿਹੜਾ ਲਾਹੌਰ ਦਾ ਤਖਤ ਹੈ ਉਹ ਨਿੱਜੀ ਮਫਾਦਾਂ ਨੂੰ ਅੱਗੇ ਰੱਖਣ ਵਾਲੇ ਬੰਦਿਆਂ ਤੋਂ ਆਜ਼ਾਦ ਕਰਵਾ ਲਵਾਂਗੇ। ਸੋ ਬਾਬਾ ਬੀਰ ਸਿੰਘ ਜਿਹੜੇ ਸਾਫ਼ ਗੋ ਪਾਕ ਪਵਿੱਤਰ ਆਤਮਾ ਸਨ, ਉਹਨਾਂ ਨੇ ਥਨੇਸਰ ਬੈਠੇ ਅਤਰ ਸਿੰਘ ਨੂੰ ਬੁਲਾ ਲਿਆ। ਇਹ ਸਾਰੀਆਂ ਚਿੱਠੀਆਂ ਵੀ ਨਾਲ ਲਾ ਦਿੱਤੀਆਂ। 2 ਮਈ 1844 ਈਸਵੀ ਨੂੰ ਉਹ ਮੁੱਠਿਆਂ ਵਾਲੇ ਡੇਰੇ ਆ ਗਿਆ ਜੀ। ਇੱਥੇ ਅਗਲੇ ਦਿਨ ਹੀ ਬਾਬਾ ਬੀਰ ਸਿੰਘ ਹੁਣਾਂ ਦੇ ਪਾਸ ਕੰਵਰ ਪਿਸ਼ੌਰਾ ਸਿੰਘ ਤੇ ਕੰਵਰ ਕਸ਼ਮੀਰਾ ਸਿੰਘ ਵੀ ਆ ਗਏ, ਪਰਿਵਾਰਾਂ ਦੇ ਸਮੇਤ ਹੀ। ਹੋਰ ਵੀ ਕਈ ਸਰਦਾਰ ਜਿਹੜੇ ਲਾਹੌਰ ਦਰਬਾਰ ਨਾਲ ਖਫਾ ਸਨ, ਉਹ ਬਾਬਾ ਬੀਰ ਸਿੰਘ ਦੇ ਡੇਰੇ ਮੌਜੂਦ ਸਨ। ਇੱਥੇ ਸਭ ਨੂੰ ਬਿਨਾਂ ਕਿਸੇ ਭੇਦ ਭਾਵ ਤੋਂ ਪ੍ਰਸ਼ਾਦਾ ਪਾਣੀ ਮਿਲਦਾ, ਪਨਾਹ ਮਿਲਦੀ। ਇੱਧਰ ਨਾਲ ਹੀ ਜਦੋਂ ਇਸ ਗੱਲ ਦਾ ਪਤਾ ਹੀਰਾ ਸਿੰਘ ਨੂੰ ਲੱਗਾ ਤਾਂ ਹੀਰਾ ਸਿੰਘ ਨੇ ਉਸ ਵਕਤ ਸਿੱਖਾਂ ਦਾ ਇੱਕ ਕੱਟੜ ਵੈਰੀ ਜਿਹੜਾ ਜਲੰਧਰ ਦੇ ਵਿੱਚ ਮੌਜੂਦ ਸੀ ਉਦੋਂ, ਸ਼ੇਖ ਇਮਾਮੁਦੀਨ, ਉਹਨੂੰ 1500 ਦੇ ਕਰੀਬ ਫੌਜ ਦੇ ਕੇ ਭੇਜਿਆ। ਇਹਦੇ ਨਾਲ ਹੀ ਸੁਚੇਤ ਸਿੰਘ ਡੋਗਰਾ, ਜਿਹੜਾ ਉਦੋਂ ਤੱਕ ਮਰ ਚੁੱਕਾ ਸੀ, ਉਹਦਾ ਜਿਹੜਾ ਦੀਵਾਨ ਸੀਗਾ ਜਵਾਹਰ ਮੱਲ, ਉਹਨੂੰ 2500 ਬੰਦੇ ਦੇ ਕੇ ਭੇਜਿਆ। ਤੇ ਸਾਰੀ ਫੌਜ ਦੀ ਅਗਵਾਈ ਹੈ ਜਿਹੜੀ ਉਹ ਹੀਰਾ ਸਿੰਘ ਦਾ ਬੜਾ ਕਰੀਬੀ ਡੋਗਰਾ ਮੀਆਂ ਲਾਭ ਸਿੰਘ ਕਰ ਰਿਹਾ ਸੀਗਾ। ਫੌਜਾਂ ਨੇ ਬਾਬਾ ਬੀਰ ਸਿੰਘ ਨੌਰੰਗਾਬਾਦ ਦੇ ਡੇਰੇ ਨੂੰ ਘੇਰਾ ਪਾ ਲਿਆ। ਵਕੀਲ ਭੇਜਿਆ ਗਿਆ। ਵਕੀਲ ਨੇ ਜਾ ਕੇ ਬਾਬਾ ਬੀਰ ਸਿੰਘ ਹੁਣਾਂ ਨੂੰ ਸਾਰਾ ਕੁਝ ਦੱਸਿਆ ਤੇ ਨਾਲ ਹੀ ਉੱਥੇ ਉਹਨੇ ਆਖਿਆ ਵੀ ਅਤਰ ਸਿੰਘ ਸੰਧਾਵਾਲੀਏ ਨੂੰ ਸਾਡੇ ਹਵਾਲੇ ਕਰ ਦਿਓ ਤੇ ਅਸੀਂ ਵਾਪਸ ਚਲੇ ਜਾਵਾਂਗੇ, ਤੇ ਨਹੀਂ ਇਹਦੇ ਪਰਿਣਾਮ ਹੈ ਜਿਹੜੇ ਉਹ ਬੜੇ ਔਖੇ ਭੁਗਤਣੇ ਪੈਣਗੇ। ਫਿਰ ਬਾਬਾ ਬੀਰ ਸਿੰਘ ਹੁਣਾਂ ਨੇ ਆਖਿਆ ਵੀ ਖਾਲਸੇ ਦਾ ਇਹ ਸੁਭਾਅ ਨਹੀਂ ਕਿ ਉਹ ਸ਼ਰਨ ਆਏ ਨੂੰ ਪਿੱਠ ਦਿਖਾ ਦੇਵੇ, ਸੋ ਇਹ ਤੇ ਭੁੱਲ ਹੀ ਜਾਓ ਤੁਸੀਂ, ਤੁਸੀਂ ਸਾਡੇ ਭਰਾ ਹੋ ਤੇ ਇਹ ਵੀ ਵਾਅਦਾ ਰਿਹਾ ਤੁਹਾਡੇ ਉੱਤੇ ਅਸੀਂ ਹਮਲਾ ਨਹੀਂ ਕਰਾਂਗੇ ਜੇ ਤੁਸੀਂ ਗਾੜੀਓਂ ਹਮਲਾ ਕਰੋਗੇ।
ਉਧਰ ਜਦੋਂ ਬਾਬਾ ਬੀਰ ਸਿੰਘ ਦੀ ਸ਼ਾਨ ਦੇ ਵਿੱਚ ਵਕੀਲ ਨੇ ਕੁਝ ਗਲਤ ਸ਼ਬਦ ਬੋਲੇ ਤੇ ਸਰਦਾਰ ਅਤਰ ਸਿੰਘ ਨੇ ਉਸ ਵਕੀਲ ਨੂੰ ਕਤਲ ਕਰ ਦਿੱਤਾ। ਇਸੇ ਵਕਤ ਹੀ ਗੁਲਾਬ ਸਿੰਘ ਕਲਕੱਤੀਆ ਵੀ ਆਇਆ ਹੋਇਆ ਸੀਗਾ, ਜਿਹੜਾ ਲਹਿਣਾ ਸਿੰਘ ਮਜੀਠੀਏ ਦਾ ਭਰਾ ਸੀ। ਇਹ ਵੀ ਹੀਰਾ ਸਿੰਘ ਦੀਆਂ ਉਂਗਲਾਂ ਦੇ ਉੱਤੇ ਚੜ੍ਹਿਆ ਹੋਇਆ ਸੀਗਾ। ਇਹ ਵੀ ਜਦੋਂ ਆਇਆ ਤੇ ਅਤਰ ਸਿੰਘ ਦੇ ਹੱਥੋਂ ਇਹ ਵੀ ਕਤਲ ਹੋ ਜਾਂਦਾ ਹੈ ਜੀ। ਬਸ ਫਿਰ ਇੱਥੋਂ ਮੈਦਾਨ ਭਖ ਜਾਂਦਾ ਹੈ, ਬਾਹਰਲੇ ਪਾਸੇ ਤੋਂ ਗੋਲਾਬਾਰੀ ਸ਼ੁਰੂ ਹੋ ਜਾਂਦੀ ਹੈ। ਮੰਨਿਆ ਜਾਂਦਾ ਵੀ ਬਾਬਾ ਬੀਰ ਸਿੰਘ ਨੇ ਆਪਣੇ ਸਾਥੀਆਂ ਨੂੰ ਜਵਾਬੀ ਵਾਰ ਕਰਨ ਤੋਂ ਰੋਕਿਆ ਵੀ ਅਸੀਂ ਆਪਣੇ ਭਰਾਵਾਂ ਦੇ ਉੱਤੇ ਹਥਿਆਰ ਨਹੀਂ ਜੇ ਤਾਣ ਸਕਦੇਗੇ, ਇਹ ਸਾਡਾ ਸੁਭਾਅ ਨਹੀਂ, ਨਾ ਹੀ ਸਾਨੂੰ ਇਜਾਜ਼ਤ ਦਿੰਦੀ ਹੈ ਸਾਡੀ ਵਿਰਾਸਤ। 7 ਮਈ 1844 ਈਸਵੀ ਨੂੰ ਇੱਕ ਗੋਲਾ ਹੈ ਜਿਹੜਾ ਉਹ ਬਾਬਾ ਬੀਰ ਸਿੰਘ ਦੇ ਆ ਕੇ ਵੱਜਦਾ ਹੈ ਤੇ ਉਸ ਗੋਲੇ ਦੇ ਵੱਜਣ ਦੇ ਕਰਕੇ ਬਾਬਾ ਬੀਰ ਸਿੰਘ ਹੈ ਜਿਹੜੇ ਉਹ ਸ਼ਹੀਦ ਹੁੰਦੇ ਨੇ। ਅਤਰ ਸਿੰਘ ਸੰਧਾਵਾਲੀਆ ਉਹ ਵੀ ਚੜ੍ਹਾਈ ਕਰ ਜਾਂਦਾ ਹੈ। ਕੰਵਰ ਪਿਸ਼ੌਰਾ ਸਿੰਘ ਇੱਥੋਂ ਪਹਿਲਾਂ ਹੀ ਨਿਕਲ ਗਿਆ ਸੀਗਾ। ਸਭ ਤੋਂ ਦਰਦਨਾਕ ਮੰਜ਼ਰ ਜਿਹੜਾ ਸੀਗਾ ਉਹ ਕੰਵਰ ਕਸ਼ਮੀਰਾ ਸਿੰਘ ਦਾ ਸੀ ਜੇ। ਕੰਵਰ ਕਸ਼ਮੀਰਾ ਸਿੰਘ ਦੀ ਲੋਥ ਹੈ ਜਿਹੜੀ ਉਹ ਉੱਥੇ ਰੁਲੀ। ਅੱਖਾਂ ਦਾ ਤਾਰਾ ਸਰਕਾਰ ਰਣਜੀਤ ਸਿੰਘ ਦਾ ਪੁੱਤਰ ਜਿਹੜਾ ਸੀਗਾ। ਇਹ 7 ਮਈ ਦੀਆਂ ਘਟਨਾਵਾਂ ਨੇ ਜੇ। ਉਧਰ ਇਹ ਜਿਹੜੀਆਂ ਫੌਜਾਂ ਆਈਆਂ ਸੀਗੀਆਂ, ਇਹਨਾਂ ਨੇ ਕੰਵਰ ਕਸ਼ਮੀਰਾ ਸਿੰਘ ਜਿਹੜਾ ਪਰਿਵਾਰ ਸੀ, ਮਾਤਾ ਸੀ, ਉਹਨਾਂ ਦੀਆਂ ਇਸਤਰੀਆਂ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਇਸ ਗੱਲ ਦਾ ਪਤਾ ਖਾਲਸਾ ਫੌਜਾਂ ਨੂੰ ਲੱਗਦਾ ਹੈ ਤੇ ਉਹ ਫਿਰ ਭੜਕ ਜਾਂਦੀਆਂ ਨੇ। ਉਹਨਾਂ ਨੇ ਕੰਵਰ ਕਸ਼ਮੀਰਾ ਸਿੰਘ ਦਾ ਪਰਿਵਾਰ ਹੈ ਜਿਹੜਾ ਉਹ ਇਹਨਾਂ ਡੋਗਰਿਆਂ ਦੀਆਂ ਫੌਜਾਂ ਪਾਸੋਂ ਛਡਵਾਇਆ, ਉਹਨਾਂ ਨੂੰ ਇੱਜ਼ਤ ਦੇ ਨਾਲ ਜਗੀਰ ਵੀ ਦਵਾਈ। ਪਰ ਜਿਹੜੀ ਇਹ ਘਟਨਾ ਸੀਗੀ ਇਹ ਬਹੁਤ ਵੱਡੀ ਵਾਪਰ ਗਈ। ਇਹਦੇ ਨਾਲ ਹੀ ਇੱਕ ਘਟਨਾ ਹੋਰ ਵਾਪਰੀ, ਜਦੋਂ ਪੰਡਤ ਜੱਲੇ ਨੇ ਮਹਾਰਾਣੀ ਜਿੰਦ ਕੌਰ ਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ। ਫਿਰ ਬਸ ਇਹ ਬਲਦੀ ਤੇ ਤੇਲ ਪਿਆ ਤੇ ਇਹ ਦੋਨੇ ਖਾਲਸਾ ਫੌਜਾਂ ਦੇ ਨਿਸ਼ਾਨੇ ਉੱਤੇ ਆ ਜਾਂਦੇ ਐ। ਤੇ ਫਿਰ ਜਦੋਂ ਇਹ ਲਾਹੌਰ ਛੱਡ ਕੇ ਨੱਸ ਰਹੇ ਸਨ ਤੇ ਰਾਵੀ ਦਰਿਆ ਦੇ ਕਿਨਾਰੇ ਦੇ ਉੱਤੇ ਇਹਨਾਂ ਦੋਨਾਂ ਨੂੰ ਖਾਲਸਾ ਫੌਜਾਂ ਨੇ ਜਿਹੜਾ ਸੀਗਾ ਉਹ ਤਲਵਾਰ ਦੀ ਭੇਟ ਕੀਤਾ। ਇੱਥੇ ਹੀ ਕਰਨੀਆਂ ਬੰਦੇ ਦੀਆਂ, ਇੱਥੇ ਹੀ ਭਰਨੀਆਂ ਬੰਦੇ ਦੀਆਂ। ਲਾਲਚ ਕਿਸੇ ਦਾ ਮਿੱਤ ਨਹੀਂ ਜੇ ਹੋਇਆ। ਜਿਸ ਮਾਇਆ ਦੀ ਖਾਤਰ ਹੀਰਾ ਸਿੰਘ ਨੇ ਆਪਣੇ ਸਕੇ ਚਾਚੇ ਦਾ ਕਤਲ ਤੱਕ ਕਰਵਾਇਆ, ਖਾਲਸਾ ਰਾਜ ਦੇ ਵੱਡੇ ਵੱਡੇ ਥੰਮ੍ਹਾਂ ਨੂੰ ਕਤਲ ਕਰਵਾਇਆ, ਉਸੇ ਦੌਲਤ ਨੂੰ ਲਈ ਜਾਂਦਾ ਹੀਰਾ ਸਿੰਘ ਦਰਿਆ ਰਾਵੀ ਦੇ ਕਿਨਾਰੇ ਦੇ ਉੱਤੇ ਕਤਲ ਹੋ ਜਾਂਦਾ ਤੇ ਨਾਲ ਕੱਖ ਵੀ ਨਾ ਲਿਜਾ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।